ਇਹ ਰਮੇਸ਼ ਮੇਸੀ ਸੀਗਾ ਮੌੜ ਮੰਡੀ ਤੋਂ। ਇਹ ਐਕਸੀਡੈਂਟ ਦੇ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਦੇ ਬੰਦ ਸੀਗਾ ਬਰਨਾਲਾ ਜੇਲ੍ਹ ਦੇ ਵਿੱਚ, ਤੇ ਉੱਥੋਂ ਜਿਹੜੇ ਸਜ਼ਾ ਯਾਫਤਾ ਹੁੰਦੇ ਉਹਨਾਂ ਨੂੰ ਜੇਲ੍ਹ ਵੱਲੋਂ ਵੀ ਬਾਹਰ ਜੋ ਖੇਤੀ ਵਗੈਰਾ ਕਰਦੇ ਤਾਂ ਉੱਥੇ ਇਹਨਾਂ ਨੂੰ ਕਰਨ ਦਿੱਤੀ ਜਾਂਦੀ ਹੈ, ਤੇ ਉੱਥੋਂ ਇਹ ਫਰਾਰ ਹੋ ਗਿਆ ਸੀਗਾ। ਤੇ ਅੱਜ ਸਾਡੀ ਅਫਸਰ ਸਾਹਿਬਾਨਾਂ ਦੀ ਟੀਮ ਦੇ ਗਾਈਡਲਾਈਨ ਦੇ ਹੇਠ ਸਾਡੇ ਇੰਚਾਰਜ ਚੌਂਕੀ ਬੱਸ ਸਟੈਂਡ ASI Charanjit Singh ji ਨੇ ਇਹਨੂੰ ਆਪਣਾ ਅਨਾਜ ਮੰਡੀ ਤੋਂ ਇਹਨੂੰ ਗ੍ਰਿਫਤਾਰ ਕੀਤਾ ਤੇ ਅੱਜ ਇਹਦਾ ਪੁਲਿਸ ਅਸੀਂ ਪੇਸ਼ ਕੀਤਾ ਕੋਰਟ। ਇਹ 24/11/23 ਨੂੰ ਭੱਜਿਆ ਸੀਗਾ। ਇਹ ਐਕਸੀਡੈਂਟ ਦੇ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਕੱਟ ਰਿਹਾ ਸੀ। FIR ਦਿੱਤੀ ਹੋਈ ਸੀ ਇਹਦੇ 534 224 IPC ਦੇ ਤਹਿਤ। ਇਹ ਰਮੇਸ਼ ਮੇਸੀ ਸੀਗਾ ਮੌੜ ਮੰਡੀ ਤੋਂ। ਇਹ ਐਕਸੀਡੈਂਟ ਦੇ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਦੇ ਬੰਦ ਸੀਗਾ ਬਰਨਾਲਾ ਜੇਲ੍ਹ ਦੇ ਵਿੱਚ, ਤੇ ਉੱਥੋਂ ਜਿਹੜੇ ਸਜ਼ਾ ਯਾਫਤਾ ਹੁੰਦੇ ਉਹਨਾਂ ਨੂੰ ਜੇਲ੍ਹ ਵੱਲੋਂ ਵੀ ਬਾਹਰ ਜੋ ਖੇਤੀ ਵਗੈਰਾ ਕਰਦੇ ਤਾਂ ਉੱਥੇ ਇਹਨਾਂ ਨੂੰ ਕਰਨ ਦਿੱਤੀ ਜਾਂਦੀ ਹੈ, ਤੇ ਉੱਥੋਂ ਇਹ ਫਰਾਰ ਹੋ ਗਿਆ ਸੀਗਾ। ਤੇ ਅੱਜ ਸਾਡੀ ਅਫਸਰ ਸਾਹਿਬਾਨਾਂ ਦੀ ਟੀਮ ਦੇ ਗਾਈਡਲਾਈਨ ਦੇ ਹੇਠ ਸਾਡੇ ਇੰਚਾਰਜ ਚੌਂਕੀ ਬੱਸ ਸਟੈਂਡ ASI Charanjit Singh ji ਨੇ ਇਹਨੂੰ ਆਪਣਾ ਅਨਾਜ ਮੰਡੀ ਤੋਂ ਇਹਨੂੰ ਗ੍ਰਿਫਤਾਰ ਕੀਤਾ ਤੇ ਅੱਜ ਇਹਦਾ ਪੁਲਿਸ ਅਸੀਂ ਪੇਸ਼ ਕੀਤਾ ਕੋਰਟ। ਇਹ 24/11/23 ਨੂੰ ਭੱਜਿਆ ਸੀਗਾ। ਇਹ ਐਕਸੀਡੈਂਟ ਦੇ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਕੱਟ ਰਿਹਾ ਸੀ। FIR ਦਿੱਤੀ ਹੋਈ ਸੀ ਇਹਦੇ 534 224 IPC ਦੇ ਤਹਿਤ।